ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਦੂ ਦਾ ਸੀਜ਼ਨ ਆ ਗਿਆ jhona ਲਾਉਣ ਦਾ, ਤੇ ਕੱਦੂ ਕਰ ਰਿਹਾ ਹਾਂ। ਅੱਗੇ ਇੱਕ ਟਿਓਲੀ ਨਹੀਂ ਹੁੰਦੀ, ਟਟੀਰੀ, ਟਿਓਲੀ ਵੀ ਕਹਿੰਦੇ ਸਾਡੇ 'ਚ, ਉਹਦੇ ਆਂਡੇ ਨੇ ਤੇ ਮੈਂ ਆ ਘੋਂਸਲਾ ਤਿਆਰ ਕੀਤਾ ਵੱਟ ਤੇ। ਪਤਾ ਕੀ ਚੱਕਰ ਏ, ਜੇ ਮੈਂ ਉੱਥੇ ਹੀ ਰਹਿਣ ਦਿਆਂ, ਚਲੋ ਮੈਂ ਸਾਈਡ ਛੱਡ ਦਿਆਂਗਾ, ਪਰ ਜਦੋਂ ਪਾਣੀ ਜ਼ਿਆਦਾ ਹੋ ਜਾਏਗਾ, ਸੁਹਾਗਾ ਮਾਰਾਂਗਾ ਨਾ, ਤਾਂ ਉਹਦੇ ਆਂਡੇ ਸਾਰੇ ਖਿੱਲਰ ਜਾਣਗੇ। ਫਿਰ ਵਿਚਾਰੀ ਦੇ ਉਹ ਵਾਹਵਾ ਦਿਨਾਂ ਦੇ, ਜੋ ਸੁੱਕੀ ਪੈਲੀ ਵਾਹੀ ਸੀ ਨਾ ਵੀਹ ਪੱਚੀ ਦਿਨ ਪਹਿਲਾਂ, ਉਦੋਂ ਵੀ ਹੈ ਸਨ ਆਂਡੇ, ਮੈਂ ਸੁੱਕੀ ਪੈਲੀ ਵੀ ਛੱਡੀ ਹੋਈ ਸੀ। ਤਾਂ ਫਿਰ ਇਸ ਕਰਕੇ ਬੱਚੇ ਨਿਕਲਣ ਵਾਲੇ ਨੇ। ਤਾਂ ਜੇ ਮੈਂ ਇੱਥੇ ਹੀ ਰਹਿਣ ਦਿਆਂ ਤੇ ਸੁਹਾਗੇ ਨਾਲ ਸਾਰੇ ਖਿੱਲਰ ਜਾਣਗੇ, ਫਿਰ ਇਦੋਂ ਹੋਈ ਹੈ। ਤੇ ਮੈਂ ਪਿਛਲੇ ਸਾਲ ਵੀ ਨਾ ਦੂਜੀ ਪੈਲੀ ਵਿੱਚ ਐਵੇਂ ਹੀ ਕਹੀ ਦੇ ਟੱਪੇ ਨਾਲ ਸਾਰਾ ਚੁੱਕ ਕੇ ਘੌਂਸਲਾ ਤੇ ਵੱਟ ਤੇ ਧਰਦਾ ਸੀ, ਟਿਓਲੀ ਉੱਥੇ ਬਹਿ ਕੇ ਬੱਚੇ ਕੱਢ ਗਈ ਸੀ। ਕਈ ਆਂਦੇ ਨਾ ਵੀ ਛੇੜਤਾ, ਸ਼ਾਇਦ ਹੁਣ ਨਾ ਟਿਓਲੀ ਪਵੇ। ਤਾਂ ਹੁਣ ਆ ਬਿਲਕੁਲ ਉੱਤੇ ਪਈ ਇਹਦੇ, ਇਹਨੂੰ ਆਪਾਂ ਚੁੱਕ ਕਹੀ ਦੇ ਨਾਲ ਚੱਕ ਕੇ ਤੇ ਉੱਥੇ ਧਰ ਦਿੰਦੇ ਆ ਵੱਟ ਤੇ, ਸੇਫ ਜਗ੍ਹਾ। ਮਾਂ ਤੇ ਮਾਂ ਹੀ ਹੁੰਦੀ ਹੈ ਨਾ, ਉਹ ਵਿਚਾਰੀ ਵੇਂਹਦੀ ਵੀ ਇਹ ਮੇਰੇ ਬੱਚਿਆਂ ਨੂੰ ਕੀ ਕਰਤਾ ਹੈ ਨਾ। ਕੋਈ ਨਾ, ਕੁਛ ਨਹੀਂ ਕਰਦਾ ਜੀ। ਆਪਾਂ ਇਹਨਾਂ ਦਾ ਨਵਾਂ ਘਰ ਬਣਾਤਾ ਉੱਚਾ ਕਰਕੇ। ਹੁਣ ਮੈਂ ਵੱਟਾਂ ਲਿੰਬਣ ਆਇਆ ਵਾਂ ਉੱਤੋਂ ਕੱਦੂ ਮਾਰਦਿਆਂ ਮਾਰਦਿਆਂ ਦੁਪਹਿਰ ਹੋ ਗਈ, ਗਿਆਰਾਂ ਬਾਰਾਂ ਵੱਜ ਗਏ ਨੇ। ਤਾਂ ਜਿਹੜੇ ਸਾਡੇ ਇੱਥੇ Nissing ਵੱਟਾਂ ਲਿੰਬਣ ਵਾਲੇ ਨੇ ਨਾਲ ਨਾਲ ਦੇ ਪਿੰਡਾਂ ਦੇ, ਉਹ ਇੱਕ ਕਿੱਲੇ ਦੀਆਂ ਚਾਰ ਵੱਟਾਂ ਹੁੰਦੀਆਂ ਨੇ, ਜਿਵੇਂ ਕਿੱਲਾ ਅਲੱਗ ਏ, ਤਾਂ ਇੱਕ ਕਿੱਲੇ ਦੀ ਵੱਟ ਦਾ ਡੇਢ ਸੌ ਰੁਪਿਆ ਮੰਗਦੇ ਨੇ। ਯਾਨੀ ਕਿ ਜੇ ਕਿੱਲਾ ਚਾਰ ਸਾਈਡਾਂ ਤੋਂ ਹੁੰਦਾ ਤੇ ਡੇਢ ਸੌ, ਡੇਢ ਸੌ, ਤਿੰਨ ਸੌ ਤੇ ਤਿੰਨ ਸੌ, ਤਿੰਨ ਸੌ, ਛੇ ਸੌ, ਛੇ ਸੌ ਰੁਪਿਆ ਕਿੱਲੇ ਦੀ ਲਪਾਈ ਦਾ ਲੈਂਦੇ ਮੰਗਦੇ ਨੇ। ਤਾਂ ਦਿਹਾੜੀ ਤੇ ਨਹੀਂ ਆਉਂਦੇ, ਉਹਨਾਂ ਨੂੰ ਕਹਿ ਦੋ ਸੱਤ ਸੌ, ਅੱਠ ਸੌ ਦਿਹਾੜੀ ਲੈ ਲਓ, ਉਹ ਨਹੀਂ ਲੈਣੇ। ਮਤਲਬ ਗਰੁੱਪ ਬਣਾਏ ਨੇ, ਜਿਵੇਂ ਇਹ ਦਸ ਬਾਰਾਂ ਜਾਣਿਆਂ ਨੇ ਵੀ ਹਾਂ ਵੀ ਆ ਵੀ ਡੇਢ ਸੌ ਰੁਪਈਏ ਕਿੱਲੇ ਦੀ ਵੱਟ। ਜੇ ਕਿਸੇ ਪੰਜ ਸੱਤ ਕਿੱਲੇ ਨੇ, ਉਹ ਘੰਟੇ ਡੇਢ 'ਚ ਸਾਰੇ ਜਾਣੇ ਇਕੱਠੇ ਕਰਕੇ, ਕਹੀਆਂ ਉਹਨਾਂ ਰੱਖੀਆਂ ਨੇ ਆਪਣੀਆਂ, ਲਿੰਬ ਕੇ ਉਹ ਜਾਂਦੇ ਨੇ। ਪਰ ਨਾ ਇਹ ਜ਼ਿਆਦਾ ਮਹਿੰਗਾ ਇੱਕ ਕਿੱਲੇ ਦਾ ਇੰਨਾ ਰੇਟ। ਹੁਣ ਸਾਡਾ ਨਾ ਚਾਰ ਕਿੱਲਿਆਂ ਦਾ ਮੈਂ ਪਾਣੀ ਪਾਇਆ ਤੇ ਚਾਰ ਕਿੱਲਿਆਂ ਦੇ ਹਿਸਾਬ ਤੇ ਸਾਡੇ ਲੰਮੀਆਂ ਨਾ ਦੋ ਦੋ ਕਿੱਲੇ ਦੇ ਉਹਦੇ ਵਿੱਚ ਵੱਟ ਨਹੀਂ ਹੈਗੀ ਕੋਈ ਵੀ, ਮਤਲਬ ਵਿੱਚ ਵੱਟ ਨਹੀਂ ਰੱਖੀ ਕੋਈ ਵੀ। ਚਾਰ ਕਿੱਲਿਆਂ 'ਚ ਕੋਈ ਵੱਟ ਨਹੀਂ ਹੈਗੀ। ਆਹ ਵਾਲੀ ਜਿਹੜੀ ਵੱਟ ਏ, ਇਹ ਵਾਲੀ ਸਾਰੀ ਇਹ ਸਿਰਫ ਪਾਈਪਲਾਈਨ ਤੱਕ ਆਉਂਦੀ ਇੱਥੇ, ਅੱਗੇ ਨਹੀਂ ਹੈਗੀ ਸਿਰਫ। ਤਾਂ ਇਹਦੇ ਮਤਲਬ ਜਿਵੇਂ ਉਹਦਾ ਦਾ ਦੋ ਤਿੰਨ ਹਜ਼ਾਰ ਰੁਪਈਆ ਬਣਦਾ ਤੇ ਵਾਰਾ ਨਹੀਂ ਖਾਂਦਾ, ਮਤਲਬ ਇੱਕ ਚਾਰ ਕਿੱਲਿਆਂ ਦੀ ਲਿੰਬਣ ਵਾਸਤੇ। ਸੋ ਪ੍ਰਮਾਤਮਾ ਦਾ ਨਾਮ ਲੈ ਕੇ ਮੈਂ ਤੇ ਆਪ ਹੀ ਆ ਗਿਆ, ਦੇਖੀ ਜਾਊਗੀ। ਦੇਖਿਓ, ਮੈਂ ਵਧੀਆ ਲਿੰਬ ਲੈਣਾ। ਇੱਧਰ ਲਿੰਬਣ ਵਾਲੀ ਰਹਿ ਗਈ ਅੱਗੇ।